ਨਫ਼ਰਤ ਅਤੇ ਗੁੱਸੇ ਨੂੰ ਤਿਆਗੋ ਤੇ ਮਨ ਨੂੰ ਪਵਿੱਤਰ ਰੱਖੋ, ਕਿਉਂਕਿ ਇਹੋ ਇੱਕ ਇਨਸਾਨ ਦੀ ਸੱਚੀ ਤਾਕਤ ਹੈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਜੇ ਤੁਸੀਂ ਵੀ ਆਪਣੇ ਵਾਲਾਂ ਨੂੰ ਲੈ ਕੇ ਪਰੇਸ਼ਾਨ ਹੋ, ਕਿਉਂਕਿ ਅੱਜ ਦੇ ਦੌਰ ਵਿੱਚ ਮਨੁੱਖ ਨੂੰ ਬਹੁਤ ਸਾਰੀਆਂ ਟੈਨਸ਼ਨਾਂ ਅਤੇ ਪਰੇਸ਼ਾਨੀਆਂ ਹੁੰਦੀਆਂ ਨੇ, ਇਸ ਦਾ ਸਿੱਧਾ ਅਸਰ ਸਾਡੇ ਵਾਲਾਂ ਦੀ ਗਰੋਥ 'ਤੇ ਪੈਂਦਾ ਹੈ। ਵਾਲਾਂ ਦਾ ਝੜਨਾ ਇੱਕ ਬਹੁਤ ਸਮੱਸਿਆ ਹੈ, ਕਿਉਂਕਿ ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਸਾਡੇ ਵਾਲ ਸੁੰਦਰ ਅਤੇ ਲੰਮੇ ਹੋਣ, ਕਿਉਂਕਿ ਅਸਲੀ ਸੁੰਦਰਤਾ ਸਾਡੇ ਵਾਲਾਂ ਤੋਂ ਹੀ ਆਉਂਦੀ ਹੈ। ਆਓ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਦੇ ਹਾਂ ਪੰਜ ਅਜਿਹੇ ਅਸਰਦਾਰ ਨੁਕਤੇ ਜੋ ਤੁਸੀਂ ਵਰਤ ਕੇ ਆਪਣੇ ਵਾਲਾਂ ਦੀ ਗਰੋਥ ਨੂੰ ਵਧੀਆ ਕਰ ਸਕਦੇ ਹਾਂ, ਕਿਉਂਕਿ ਵਾਲਾਂ ਦੀ ਗਰੋਥ ਕੁਦਰਤ ਤੌਰ 'ਤੇ ਹੀ ਹੋਣੀ ਚਾਹੀਦੀ ਹੈ, ਕਿਉਂਕਿ ਅੱਜ ਕੱਲ੍ਹ ਕੈਮੀਕਲ ਦਾ ਦੌਰ ਚੱਲ ਰਿਹਾ ਹੈ ਜੋ ਸਾਡੇ ਲਈ ਬਹੁਤ ਹਾਨੀਕਾਰਕ ਹੈ। ਇਸ ਲਈ ਅਸੀਂ ਤੁਹਾਡੇ ਲਈ ਪੰਜ ਅਜਿਹੇ ਨੁਕਤੇ ਲੈ ਕੇ ਆ ਗਏ ਹਾਂ ਜੋ ਤੁਸੀਂ ਵਰਤ ਕੇ ਆਪਣੇ ਵਾਲਾਂ ਨੂੰ ਕੁਦਰਤ ਦੇ ਨਾਲ ਜੋੜਦੇ ਹੋਇਆਂ ਵਾਲਾਂ ਨੂੰ ਲੰਮੇ ਅਤੇ ਸੁੰਦਰ ਕਰ ਸਕਦੇ ਹੋ। ਸਾਡਾ ਪਹਿਲਾ ਨੁਕਤਾ ਹੈ ਅਲਸੀ ਦੇ ਬੀਜ। ਅਲਸੀ ਦੇ ਬੀਜਾਂ ਨੂੰ ਤੁਸੀਂ ਰਾਤ ਭਰ ਭਿਓ ਕੇ ਰੱਖੋ ਅਤੇ ਇਸ ਨੂੰ ਪਾਣੀ ਵਿੱਚ ਉਬਾਲ ਕੇ ਇੱਕ ਜੈਲ ਤਿਆਰ ਕਰੋ। ਇਹ ਇੱਕ ਜੈਲ ਦੀ ਤਰ੍ਹਾਂ ਬਣ ਜਾਵੇਗਾ, ਜਿਵੇਂ ਜੈਲ ਹੁੰਦੀ ਹੈ ਜੋ ਮਾਰਕੀਟ ਵਿੱਚ ਮਿਲਦੀ ਹੈ, ਸੇਮ ਵੈਸੇ ਹੀ ਇਹ ਤਿਆਰ ਹੋ ਜਾਵੇਗੀ। ਫਿਰ ਤੁਸੀਂ ਇਸ ਨੂੰ ਆਪਣੇ ਵਾਲਾਂ ਦੀਆਂ ਜੜ੍ਹਾਂ 'ਤੇ ਲਗਾਓ। ਤੁਸੀਂ ਵੇਖੋਗੇ ਕਿ ਇਹ ਬਹੁਤ ਅਸਰਦਾਰ ਅਤੇ ਤੁਹਾਡੇ ਵਾਲਾਂ ਨੂੰ ਸੁੰਦਰ ਬਣਾ ਦੇਵੇਗੀ ਅਤੇ ਵਾਲਾਂ ਦੀ ਗਰੋਥ ਅਤੇ ਡੈਂਡਰਫ ਤੋਂ ਵੀ ਛੁਟਕਾਰਾ ਮਿਲੇਗਾ। ਸਾਡਾ ਦੂਜਾ ਨੁਕਤਾ ਹੈ ਚੁਕੰਦਰ ਦਾ ਰਸ। ਤੁਸੀਂ ਹਫ਼ਤੇ ਦੇ ਵਿੱਚ 2 ਜਾਂ 3 ਵਾਰ ਚੁਕੰਦਰ ਦਾ ਰਸ ਪੀਣਾ ਹੈ, ਜਾਂ ਤੁਸੀਂ ਆਪਣੇ ਵਾਲਾਂ ਦੇ ਉੱਪਰ ਵੀ ਚੁਕੰਦਰ ਦਾ ਰਸ ਲਗਾ ਸਕਦੇ ਹੋ, ਕਿਉਂਕਿ ਚੁਕੰਦਰ ਆਮ ਤੌਰ 'ਤੇ ਹਰ ਇੱਕ ਸਬਜ਼ੀ ਵਾਲੇ ਠੇਲ੍ਹੇ ਤੋਂ ਮਿਲ ਜਾਂਦਾ ਹੈ, ਜੋ ਸਾਡੀ ਸਿਹਤ ਲਈ ਵੀ ਬਹੁਤ ਵਧੀਆ ਹੈ। ਇਹ ਤੁਸੀਂ ਵਰਤ ਸਕਦੇ ਹੋ ਆਪਣੀ ਵਾਲਾਂ ਦੀ ਗਰੋਥ ਨੂੰ ਵਧਾਉਣ ਦੇ ਲਈ। ਸਾਡਾ ਤੀਜਾ ਨੁਕਤਾ ਹੈ ਕਾਲੀ ਮਿਰਚ ਅਤੇ ਨਾਰੀਅਲ ਦਾ ਤੇਲ। ਤੁਸੀਂ ਕਰਨਾ ਇਹ ਹੈ ਕਿ ਕਾਲੀ ਮਿਰਚ ਲਓ ਪੀਸੀ ਹੋਈ ਅਤੇ ਇਸ ਨੂੰ ਨਾਰੀਅਲ ਦੇ ਤੇਲ ਵਿੱਚ ਮਿਲਾ ਲਓ। ਫਿਰ ਹੌਲੀ ਹੌਲੀ ਆਪਣੇ ਸਿਰ ਦੀ ਮਸਾਜ ਕਰੋ। ਇਸ ਦੇ ਨਾਲ ਨਵੇਂ ਵਾਲ ਉੱਗਣ ਵਿੱਚ ਮਦਦ ਹੋਵੇਗੀ ਅਤੇ ਤੁਹਾਡੇ ਵਾਲ ਕਾਲੇ ਵੀ ਰਹਿਣਗੇ।
ਸਾਡਾ ਚੌਥਾ ਨੁਕਤਾ ਹੈ ਗੁਲਗੰਦ, ਜੋ ਕਿ ਇੱਕ ਬਹੁਤ ਅਸਰਦਾਰ ਨੁਕਤਾ ਹੈ। ਤੁਸੀਂ ਗੁਲਾਬ ਦੀਆਂ ਪੱਤੀਆਂ ਨੂੰ ਦੁੱਧ ਵਿੱਚ ਪੀਸ ਕੇ ਇੱਕ ਪੇਸਟ ਤਿਆਰ ਕਰ ਲਓ। ਇਹ ਨੂੰ ਆਪਣੀਆਂ ਵਾਲਾਂ ਦੀਆਂ ਜੜ੍ਹਾਂ 'ਤੇ ਲਗਾਓ। ਇਹ ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਦਾ ਹੈ ਅਤੇ ਚਮਕਦਾਰ ਦੇ ਨਾਲ ਵਾਲਾਂ ਦੀ ਲੰਬਾਈ ਵਧਾਉਣ ਵਿੱਚ ਵੀ ਮਦਦਗਾਰ ਹੈ। ਸਾਡਾ ਪੰਜਵਾਂ ਨੁਕਤਾ ਹੈ ਅਖਰੋਟ ਅਤੇ ਬਦਾਮ। ਹਰ ਰੋਜ਼ ਤੁਸੀਂ 4 ਤੋਂ 5 ਭਿੱਜੇ ਹੋਏ ਬਦਾਮ ਖਾਓ ਅਤੇ ਨਾਲ 2 ਅਖਰੋਟ ਵੀ ਲੈ ਲਓ। ਇਹ ਸਾਡੇ ਸਰੀਰ ਦੀ ਤਾਕਤ ਲਈ ਵੀ ਬਹੁਤ ਫਾਇਦੇਮੰਦ ਹੈ ਅਤੇ ਨਾਲ ਹੀ ਸਾਡੇ ਵਾਲਾਂ ਲਈ।